ਨਿਹੰਗ ਸਿੰਘ, ਤੁਸੀਂ ਦੇਖ ਸਕਦੇ ਹੋ ਹੋਲੇ ਮਹੱਲੇ ਉੱਤੇ ਦੋ ਦੋ ਬਾਜ ਆਪਣੇ ਹੱਥਾਂ ਉੱਤੇ ਰੱਖੇ ਹੋਏ ਨੇ। ਬਾਬਾ ਜੀ, ਕੀ ਕਹੋਗੇ ਇਹਦੇ ਬਾਰੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਖਸ਼ਿਆ ਹੋਇਆ ਹੋਲੇ ਮਹੱਲੇ ਦਾ ਚੜ੍ਹਦੀ ਕਲਾ ਦਾ ਪ੍ਰਤੀਕ ਤੇ ਬਾਜ ਆਪ ਜੀ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਆ ਕੇ ਬੜੇ ਪ੍ਰੇਮ ਪਿਆਰ ਦੇ ਨਾਲ ਇੱਥੇ ਨਮਸਕਾਰ ਕਰੀਆਂ ਤੇ ਬਾਣੀ ਬਾਣੇ ਦੇ ਧਾਰਨੀ ਹੋ ਕੇ ਬੜਾ ਮਨ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਨਾਦੀ ਪੁੱਤਰ ਬਣ ਕੇ ਬੜਾ ਪ੍ਰੇਮ ਪਿਆਰ ਦੇ ਨਾਲ ਬੜਾ ਆਪਣੇ ਆਪ ਨੂੰ ਫੀਲ ਕਰਦੇ ਆ ਜੀ।
ਬਾਬਾ ਜੀ, ਤੁਸੀਂ ਜਿ- ਜਿੱਥੇ ਵੀ ਜਾਂਦੇ ਹੋ ਮੱਥਾ ਟੇਕਣ, ਹੋਲੇ ਮਹੱਲੇ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਆਏ ਸੀ, ਤੁਹਾਡੇ ਬਾਜ ਤੁਹਾਡੇ ਨਾਲ ਹੀ ਹੁੰਦੇ ਨੇ, ਇਹ ਉੱਡਦੇ ਨਹੀਂ ਹੈਗੇ ਜੀ ਫਿਰ?
ਉੱਡਦੇ ਆ ਵੀਰੇ, ਹੁਣ ਇੱਥੇ ਨਹੀਂ ਉਡਾਵਾਂਗੇ ਪਰ ਆਪਣੇ ਜਿੱਥੇ ਆਪਣਾ ਆਸਣ ਆ ਇਹਨਾਂ ਦਾ ਉੱਥੇ ਉੱਡਦੇ ਨੇ
ਨਾਲ ਇਹ ਇੱਥੇ ਤੁਹਾਡੇ ਨਾਲ ਰਹਿੰਦੇ ਨੇ, ਫਿਰ ਬੰਨ ਕੇ ਰੱਖੇ ਹੋਏ ਨੇ ਜਾਂ?
ਵੀਰੇ। ਇਸ ਤੇ ਉਹ ਲੋਕ ਲਾਣਾ ਪੈਣਾ ਕਿਉਂਕਿ ਇਹ ਹਮਲਾ ਕਰਦੇ ਨੇ, ਕਿਸੇ ਦਾ ਨੁਕਸਾਨ ਕਰ ਦੇਣਗੇ, ਫਾਇਦਾ ਕੋਈ ਨਹੀਂ।
ਤੇ ਬਾਬਾ ਜੀ, ਕਦੋਂ ਪਿਆ ਸ਼ੌਂਕ ਤੁਹਾਨੂੰ ਇਹ ਬਾਜ ਰੱਖਣ ਦਾ? ਨਿਹੰਗ ਫੌਜਾਂ ਘੋੜੇ ਰੱਖਦੀਆਂ ਨੇ, ਹਾਥੀ ਰੱਖਦੇ, ਤੁਸੀਂ ਬਾਜ ਰੱਖੇ ਹੋਏ ਨੇ ਜੀ।
ਬਾਜ ਪਿਆਰਿਓ ਕਲਗੀਧਰ ਪਾਤਸ਼ਾਹ ਜੀ ਨੇ ਸੋਝੀ ਬਖਸ਼ੀ ਤੇ ਬਾਜ ਦੋ ਹਜ਼ਾਰ ਇੱਕੀ ਤੋਂ ਜਿਹੜਾ ਮੈਂ ਰੱਖਦਾ ਆ ਰਿਹਾ, ਤੇਰਵਾਂ ਚੌਦਵਾਂ ਬਾਜ ਹੈ ਮੇਰਾ, ਇਹ ਪੰਜਵੀਂ ਨਸਲ ਹੈ ਮੇਰੇ ਕੋਲ ਇਸ ਟਾਈਮ।
ਦੋਏ ਬਾਜ ਨੇ ਬਾਬਾ ਜੀ ਤੁਹਾਡੇ ਕੋਲ ਜੀ।
ਹਾਂਜੀ ਦੋ ਨੇ।
ਹੋਰ ਉਰੇ ਮਹੱਲੇ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਨੇ ਕੇਸ ਦਾੜੇ ਕਤਲ ਕਰਵਾਏ ਸਿੱਖਾਂ ਦੇ ਘਰੇ ਜਨਮ ਲੈ ਕੇ, ਉਹਨਾਂ ਨੂੰ ਬੇਨਤੀ ਕਰਦਾ ਕਿ ਅੰਮ੍ਰਿਤ ਛਕੋ, ਸਿੰਘ ਸਜੋ, ਦਮਾਲੇ ਸਜਾਓ, ਬਾਣੀ ਬਾਣੇ ਦੇ ਧਾਰਨੀ ਹੋ ਕੇ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਦਾ ਸੰਦੇਸ਼ ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਉੱਤੇ ਪਹਿਰਾ ਜ਼ਰੂਰ ਦਿਓ। ਤੇ ਦਾਸ ਇੱਕ ਜ਼ਰੂਰੀ ਬੇਨਤੀ ਹੋਰ ਕਰਦਾ ਕਿ ਦਾਸ ਸਰਬਲੋਹ ਦੇ ਬਰਤਨ ਤੇ ਸ਼ਸਤਰਾਂ ਦੀ ਕਿਰਤ ਕਰਦਾ, ਕਿਸੇ ਨੇ ਵੀ ਸਰਬਲੋਹ ਦੇ ਬਰਤਨ ਜਾਂ ਸ਼ਸਤਰ ਖਰੀਦਣੇ ਹੋਣ ਜ਼ਰੂਰ ਸੰਪਰਕ ਕਰਿਓ। ਚੁਰਾਸੀ ਤਿੰਨ ਸੌ ਅਠੱਤਰ ਛਿਆਨਵੇਂ ਦੋ ਸੌ ਅਠਾਨਵੇਂ ਦਸ ਦਾ ਨੰਬਰ,
ਦੁਬਾਰੇ ਬੋਲ ਦਿਓ ਜੀ ਮਾੜਾ ਜਿਹਾ।
ਚੁਰਾਸੀ ਤਿੰਨ ਸੌ ਅਠੱਤਰ ਛਿਆਨਵੇਂ ਦੋ ਸੌ ਅਠਾਨਵੇਂ। ਸਰਬਲੋਹ ਦੇ ਬਰਤਨ ਜਾਂ ਸ਼ਸਤਰ ਕਿਸੇ ਨੇ ਵੀ ਖਰੀਦਣੇ ਹੋਣ ਉਹ ਜ਼ਰੂਰ ਸੰਪਰਕ ਕਰਿਓ।
ਤੇ ਬਾਬਾ ਜੀ, ਬਾਜਾਂ ਦਾ ਨਾਮ ਕੀ ਰੱਖਿਆ ਹੋਇਆ ਇਹ?
ਇਹਦਾ ਫਤਿਹ ਆ ਜੀ, ਜੰਗ ਫਤਿਹ, ਇਹਦਾ ਗੁਰਬਾਜ ਸਿੰਘ, ਇਹਦਾ ਫਤਿਹ ਆ ਤੇ ਆ ਗੁਰਬਾਜ ਸਿੰਘ ਹੈ।
ਗੁਰਬਾਜ ਸਿੰਘ।
ਹਾਂਜੀ
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਹੋਲਾ ਮਹੱਲਾ ਮਨਾਇਆ ਜਾਂਦਾ, ਇਹਦਾ ਕੀ ਇਤਿਹਾਸ ਹੈ? ਕਹਿੰਦੇ ਨੇ ਵੀ ਲੋਕਾਂ ਕਾ ਹੋਲਾ ਹੋਲੀ ਤੇ ਖਾਲਸੇ ਕਾ ਹੋਲਾ, ਇਹਦੇ ਬਾਰੇ ਇਹਦਾ ਕੀ ਮਤਲਬ ਮਤਲਬ ਹੈ?
ਦੇਖੋ ਜੀ, ਹੋਲੇ ਦਾ ਅਰਥ ਹੈ ਜੀ ਹੋਲਾ ਤੇ ਮਹੱਲਾ, ਹੋਲਾ ਤੇ ਮਹੱਲਾ। ਹੋਲੇ ਦਾ ਅਰਥ ਹੈ ਵੀ ਜਿੱਥੇ ਖੇਡਣਾ, ਜਾਂ ਮਹੱਲੇ ਦਾ ਅਰਥ ਹੈ ਜਿੱਥੇ ਖੇਡਿਆ ਜਾਂਦਾ। ਹੋ ਹੱਲਾ ਕਰਨਾ, ਹੱਲਾ ਕਰਨਾ ਜਿੱਥੇ ਖੇਡਿਆ ਜਾਂਦਾ ਉਹਨੂੰ ਕਹਿੰਦੇ ਮਹੱਲਾ।
ਸਿੱਖਾਂ ਨੂੰ ਕਿਉਂ ਕਿਹਾ ਜਾਂਦਾ ਵੀ ਹੋਲੀ ਨਹੀਂ ਮਨਾਈ ਜਾਣੀ, ਸਿੱਖ ਹੋਲੀ ਨਹੀਂ ਮਨਾਉਂਦੇ ਤੇ ਹੋਲਾ ਹੋਲਾ ਮਨਾਉਂਦੇ ਨੇ, ਵੀ ਸਿੱਖ ਹੋਲੀ ਨਹੀਂ ਮਨਾ ਸਕਦੇ, ਹੋਲੀ ਨਹੀਂ ਮਨਾਉਣੀ ਚਾਹੀਦੀ, ਕੀ ਗੱਲ?
ਕਲਗੀਧਰ ਪਾਤਸ਼ਾਹ ਜੀ ਨੇ ਦੇਖੋ ਉਸ ਸਮੇਂ ਵੀ ਜਿਹੜਾ ਇੱਕ ਦੂਜੇ ਦੇ ਉੱਪਰ ਰੰਗ ਲਾਉਣਾ ਜਾਂ ਕਹਿ ਲਓ ਇੱਕ ਦੂਜੇ ਦੇ ਉੱਪਰ ਮਿੱਟੀ ਮਲਣੀ, ਆਂਡੇ ਗੇਰਨੇ, ਕਾਲਸ ਲਾਣੀ, ਬਹੁਤ ਤਰ੍ਹਾਂ ਦੀਆਂ ਜਿਹੜੀਆਂ ਵੀ ਦੁਨਿਆਵੀ ਤੌਰ ਤੇ ਇਦਾਂ ਦੀਆਂ ਹੋਲੀਆਂ ਮਨਾਈਆਂ ਜਾਂਦੀਆਂ ਸੀ। ਪਰ ਕਲਗੀਧਰ ਪਾਤਸ਼ਾਹ ਜੀ ਨੇ ਦੋ ਦੋ ਸਿੰਘ ਆਪਸ ਦੇ ਵਿੱਚ ਲੜਾ ਕੇ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਸ਼ਸਤਰ ਵਿੱਦਿਆ ਦੇ ਜ਼ੋਰ ਵਿਖਾਉਣ ਦਾ ਜਿਹੜਾ
ਬਾਬਾ ਜੀ, ਫਿਰ ਇਹ ਤੰਗ ਨਹੀਂ ਕਰਦੇ ਤੁਹਾਨੂੰ? ਤੁਹਾਡੇ ਨਾਲ ਰਹਿੰਦੇ ਨੇ?
ਤੰਗ ਕਰਦੇ ਆ, ਕਈ ਵਾਰੀ ਸੰਗਤ ਜ਼ਿਆਦਾ ਹੋ ਜਾਂਦੀ, ਘਬਰਾ ਜਾਂਦੇ ਆ ਜੀ।
ਜੀ ਜੀ, ਬਹੁਤ ਧੰਨਵਾਦ ਜੀ।
ਠੀਕ ਹੈ ਪਿਆਰਿਓ।